ਅਹਿਸਾਸ ਏ ਮੁਹੱਬਤ ਦਾ ਦੂਸਰਾ ਭਾਗ, ਲਿਖਤ ਤਕਦੀਰ ਕੌਰ ਬਾਜਵਾ ਜੀ ਦੀ। ਉਮੀਦ ਹੈ ਤੁਸੀਂ ਇਸ ਦਾ ਪਹਿਲਾ ਭਾਗ ਜ਼ਰੂਰ ਸੁਣ ਲਿਆ ਹੋਵੇਗਾ ਤੇ ਤੁਹਾਨੂੰ ਚੰਗਾ ਵੀ ਲੱਗਾ ਹੋਵੇਗਾ। ਜੇਕਰ ਨਹੀਂ ਸੁਣਿਆ ਤਾਂ ਅੱਜ ਦੀ ਵੀਡੀਓ ਤੋਂ ਪਹਿਲਾਂ ਜ਼ਰੂਰ ਸੁਣ ਲਵੋ ਤਾਂ ਕਿ ਪੂਰੀ ਕਹਾਣੀ ਦਾ ਆਨੰਦ ਲਿਆ ਜਾ ਸਕੇ। ਸ਼ੁਰੂ ਕਰਦੇ ਹਾਂ ਦੂਜਾ ਭਾਗ। ਆਖਿਰ ਦੋਨਾਂ ਪਰਿਵਾਰਾਂ ਵੱਲੋਂ ਅਕਤੂਬਰ 'ਚ ਪਹਿਲੇ ਨਰਾਤੇ ਨੂੰ ਰੋਕੇ ਦਾ ਦਿਨ ਮਿੱਥਿਆ ਗਿਆ। ਸ਼ਰਨ ਨੇ ਸਰਦੀਆਂ 'ਚ ਵਿਆਹ ਕਰਾਉਣ ਹੀ ਆਉਣਾ ਸੀ, ਇਸ ਲਈ ਸ਼ਰਨ ਦੇ ਪਰਿਵਾਰ ਵੱਲੋਂ ਹੀ ਰੋਕੇ ਦੀ ਰਸਮ ਕੀਤੀ ਜਾਣੀ ਸੀ। ਇਦਾਂ ਵੀ ਕਹਿ ਸਕਦੇ ਹੋ ਕਿ ਇਹ ਇੱਕ ਤਰ੍ਹਾਂ ਦਾ ਡਿਜੀਟਲ ਰੋਕਾ ਸੀ, ਜਿੱਥੇ ਅਸੀਂ ਦੋਵਾਂ ਨੇ ਵੀਡੀਓ ਕਾਲ ਰਾਹੀਂ ਹੀ ਪਹਿਲੀ ਵਾਰ ਇੱਕ ਦੂਜੇ ਨੂੰ ਦੇਖਣਾ ਸੀ। 2 ਮਹੀਨਿਆਂ ਦੇ ਲੰਬੇ ਇੰਤਜ਼ਾਰ ਮਗਰੋਂ ਆਖਿਰ ਉਹ ਭਾਗਾਂ ਵਾਲਾ ਦਿਨ ਆ ਗਿਆ ਜਿਸ ਦਿਨ ਮੇਰਾ ਰੋਕਾ ਹੋਣਾ ਸੀ ਤੇ ਮੈਂ ਸ਼ਰਨ ਨੂੰ ਪਹਿਲੀ ਵਾਰ ਦੇਖਣਾ ਸੀ। ਸਾਡਾ ਸਾਰਾ ਪਰਿਵਾਰ ਸਮੇਂ ਸਿਰ ਸਾਰਾ ਕੰਮ ਕਰਕੇ ਤਿਆਰ ਹੋ ਗਏ। ਮੈਂ ਸੰਤਰੀ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਲੰਬੀ ਗੁੱਤ ਕੀਤੀ ਹੋਈ ਸੀ। ਸ਼ਰਨ ਦਾ ਪੂਰਾ ਪਰਿਵਾਰ 10 ਕੁ ਵਜੇ ਸਾਡੇ ਘਰ ਪਹੁੰਚ ਗਿਆ। ਮੇਰੇ ਮੰਮੀ ਪਾਪਾ ਤੇ ਭਰਾ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਡਰਾਇੰਗ ਰੂਮ 'ਚ ਬਿਠਾ ਦਿੱਤਾ। ਮੈਂ ਤੇ ਮੇਰੇ ਭਰਾ ਨੇ ਕੋਲਡ ਡਰਿੰਕ ਗਲਾਸਾਂ 'ਚ ਪਾ ਕੇ ਟਰੇ 'ਚ ਰੱਖ ਸਭ ਨੂੰ ਡਰਾਈ ਫਰੂਟ ਨਾਲ ਵਰਤਾਈ। ਮੰਮੀ ਚਾਹ ਬਣਾਉਣ ਲਈ ਕੁਰਸੀ ਤੋਂ ਉੱਠਣ ਹੀ ਲੱਗੇ ਸੀ ਕਿ ਸ਼ਰਨ ਦੇ ਭੂਆ ਜੀ ਬੋਲੇ, ਭੈਣ ਜੀ ਰੁਕ ਜਾਓ, ਪਹਿਲਾਂ ਰੋਕਾ ਕਰ ਲਈਏ, ਫੇਰ ਚਾਹ ਪੀਵਾਂਗੇ। ਸ਼ਰਨ ਦੀ ਭੈਣ ਨੇ WhatsApp ਤੇ ਸ਼ਰਨ ਨੂੰ ਵੀਡੀਓ ਕਾਲ ਮਿਲਾ ਕੇ ਮੈਨੂੰ ਫੋਨ ਫੜਾ ਦਿੱਤਾ ਤੇ ਮੈਂ ਫੋਨ ਲੈ ਕੇ ਕਮਰੇ 'ਚ ਆ ਕੇ ਬੈੱਡ ਤੇ ਬੈਠ ਗਈ। ਸ਼ਰਨ ਨੇ ਉਸ ਦਿਨ ਹਰੇ ਰੰਗ ਦੀ ਟੀ-ਸ਼ਰਟ ਤੇ ਸਿਰ ਤੇ ਬਲੈਕ ਕੈਪ ਪਹਿਨੀ ਹੋਈ ਸੀ। ਸ਼ਰਨ ਨੂੰ ਦੇਖ ਬੈੱਡ ਤੇ ਨੀਵੀਂ ਪਾਈ ਬੈਠੀ ਦਾ ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਸ਼ਰਨ ਚੁੱਪਚਾਪ ਮੇਰੇ ਵੱਲ ਦੇਖੀ ਜਾ ਰਿਹਾ ਸੀ। ਸਾਨੂੰ ਦੋਨਾਂ ਨੂੰ ਸਮਝ ਹੀ ਨਹੀਂ ਸੀ ਆ ਰਿਹਾ ਕਿ ਅਸੀਂ ਇੱਕ ਦੂਜੇ ਨਾਲ ਗੱਲ ਕੀ ਕਰੀਏ। ਦੋਨੇ ਪਾਸੇ ਖਾਮੋਸ਼ੀ ਛਾਈ ਹੋਈ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਸਾਨੂੰ ਸਜ਼ਾ ਮਿਲੀ ਹੋਵੇ ਚੁੱਪ ਰਹਿਣ ਦੀ। ਆਖਿਰ 10 ਮਿੰਟ ਬਾਅਦ ਮੈਂ ਖਾਮੋਸ਼ੀ ਤੋੜੀ ਤੇ ਸ਼ਰਨ ਨੂੰ ਫੋਨ ਕੱਟਣ ਲਈ ਕਹਿ ਦਿੱਤਾ। ਫੋਨ ਕੱਟ ਕੇ ਮੈਂ ਮੁੜ ਆ ਕੇ ਸ਼ਰਨ ਦੇ ਪਰਿਵਾਰ ਕੋਲ ਕੁਰਸੀਆਂ ਤੇ ਆ ਕੇ ਬੈਠ ਗਈ। ਸ਼ਰਨ ਦੇ ਚਾਚਾ ਜੀ ਨੇ ਰੋਕੇ ਦੀ ਰਸਮ ਕਰਨ ਲਈ ਆਵਾਜ਼ ਲਗਾਈ। ਮੈਂ ਡਰਾਇੰਗ ਰੂਮ 'ਚ ਸੋਫਾ ਸੈੱਟ ਤੇ ਸਿਰ ਤੇ ਦੁਪੱਟਾ ਲੈ ਕੇ ਬੈਠ ਗਈ ਤੇ ਮੇਰੇ ਨਾਲ ਇੱਕ ਫੋਨ ਜਿਸ ਤੇ ਸ਼ਰਨ ਵੀਡੀਓ ਕਾਲ ਤੇ ਸੀ ਰੱਖ ਦਿੱਤਾ। ਸ਼ਰਨ ਦੀ ਮੰਮੀ ਜੀ ਨੇ ਸ਼ਗਨ ਦੀ ਸ਼ੁਰੂਆਤ 2 ਸੂਟ ਮੇਰੇ ਤੇ ਸ਼ਰਨ ਦਾ ਸੂਟ ਮੇਰੀ ਝੋਲੀ 'ਚ ਰੱਖ ਕੇ ਕੀਤੀ ਸੀ। ਫਿਰ 5 ਲੱਡੂ ਰੱਖ ਕੇ ਇੱਕ ਲੱਡੂ ਵਿੱਚੋਂ ਚੁੱਕ ਕੇ ਆਪਣੇ ਸੱਜੇ ਹੱਥ ਨਾਲ ਮੇਰਾ ਮੂੰਹ ਮਿੱਠਾ ਕਰਵਾਇਆ ਤੇ ਮਗਰੋਂ ਉਹਨਾਂ ਨੇ 5 ਸੇਬ ਮੇਰੀ ਝੋਲੀ 'ਚ ਰੱਖ ਦਿੱਤੇ। ਸ਼ਰਨ ਦੀਆਂ ਭੈਣਾਂ ਨੇ ਮੇਰੇ ਮਹਿੰਦੀ, ਲਿਪਸਟਿਕ, ਬਿੰਦੀ, ਚੂੜੀਆਂ ਤੇ ਨੇਲ ਪੇਂਟ ਲਾ ਸ਼ਗਨ ਦੀ ਰਸਮ ਨੂੰ ਪੂਰਾ ਕੀਤਾ। ਉਸ ਤੋਂ ਬਾਅਦ ਮੇਰੇ ਪਾਪਾ ਨੇ ਸ਼ਰਨ ਦੇ ਪਾਪਾ ਨੂੰ ਸ਼ਰਨ ਦੇ ਕੱਪੜਿਆਂ ਉੱਪਰ 5100 ਰੁਪਏ ਰੱਖ ਕੇ ਫੜਾ ਦਿੱਤੇ। ਫਿਰ ਸ਼ਰਨ ਦੇ ਪਰਿਵਾਰ ਤੇ ਮੇਰੇ ਪਰਿਵਾਰ ਵੱਲੋਂ 5-500 ਰੁਪਏ ਦਾ ਮੈਨੂੰ ਸ਼ਗਨ ਪਾ ਕੇ ਰੋਕੇ ਦੀ ਰਸਮ ਨੂੰ ਪੂਰਾ ਕੀਤਾ। ਦੋਨਾਂ ਪਰਿਵਾਰਾਂ ਨੇ ਇੱਕ ਦੂਜੇ ਨੂੰ ਵਧਾਈ ਦਿੱਤੀ ਤੇ ਫਿਰ ਮੰਮੀ ਉੱਠ ਕੇ ਚਾਹ ਬਣਾਉਣ ਚਲੇ ਗਏ।
ਇੱਕ ਗੱਲ ਪੁੱਛਾਂ ਅਰਸ਼, ਜੇ ਤੂੰ ਬੁਰਾ ਨਾ ਮੰਨੇ ਤਾਂ? ਸਿਮਰਨ ਨੇ ਝਿਜਕਦੀ ਹੋਈ ਨੇ ਕਿਹਾ। ਹਾਂ ਹਾਂ ਪੁੱਛੋ, ਇੱਕ ਦੀਆਂ ਭਾਵੇਂ ਦੋ ਪੁੱਛੋ, ਮੈਨੂੰ ਕੋਈ ਹਰਜ ਨਹੀਂ ਆ, ਅਰਸ਼ ਬੋਲੀ। ਯਾਰ ਮੁੰਡੇ ਵਾਲਿਆਂ ਵੱਲੋਂ ਭੂਆ, ਫੁੱਫੜ, ਚਾਚੇ ਚਾਚੀਆਂ, ਉਹਨਾਂ ਦੇ ਜਵਾਕ ਸਾਰੇ ਆਏ, ਪਰ ਤੁਹਾਡੇ ਵੱਲੋਂ ਸਿਰਫ ਤੁਸੀਂ ਚਾਰ ਜੀ। ਪਹਿਲਾਂ ਤਾਂ ਅਰਸ਼ ਚੁੱਪ ਰਹੀ, ਫਿਰ ਇੱਕ ਹੌਂਕਾ ਜਿਹਾ ਲੈ ਕੇ ਬੋਲੀ, ਦਰਅਸਲ ਯਾਰ ਮੇਰੇ ਤਾਏ ਮੇਰਾ ਰਿਸ਼ਤਾ ਕਿਸੇ ਵੀ ਜਗ੍ਹਾ ਹੋਣ ਨਹੀਂ ਸੀ ਦਿੰਦੇ। ਜਿੱਥੇ ਵੀ ਰਿਸ਼ਤੇ ਦੀ ਗੱਲ ਚੱਲਦੀ ਭਾਨੀ ਮਾਰ ਦਿੰਦੇ ਸੀ, ਜਿਸ ਗੱਲ ਤੋਂ ਮੇਰੇ ਮੰਮੀ ਪਾਪਾ ਬਹੁਤ ਪਰੇਸ਼ਾਨ ਰਹਿੰਦੇ ਸੀ। ਇਸ ਲਈ ਜਦੋਂ ਇਸ ਰਿਸ਼ਤੇ ਦੀ ਗੱਲ ਚੱਲੀ ਸੀ ਤਾਂ ਅਸੀਂ ਸਭ ਨੇ ਸਲਾਹ ਕੀਤੀ ਸੀ ਕਿ ਅਸੀਂ ਕਿਸੇ ਨੂੰ ਇਸ ਰਿਸ਼ਤੇ ਬਾਰੇ ਓਨਾ ਸਮਾਂ ਨਹੀਂ ਦੱਸਾਂਗੇ ਜਿੰਨਾ ਸਮਾਂ ਵਿਆਹ ਦੀ ਤਰੀਕ ਨਹੀਂ ਮਿੱਥੀ ਜਾਂਦੀ। ਇਹ ਰਿਸ਼ਤਾ ਅਸੀਂ ਉਹਨਾਂ ਤੋਂ ਚੋਰੀ ਕਰ ਰਹੇ ਸੀ। ਇਸ ਲਈ ਮੰਮੀ ਪਾਪਾ ਨੇ ਸਲਾਹ ਕੀਤੀ ਕਿ ਮੇਰੇ ਦਾਦਕਿਆਂ ਚੋਂ ਕਿਸੇ ਨੂੰ ਵੀ ਰੋਕੇ ਤੇ ਨਹੀਂ ਬੁਲਾਉਣਾ, ਸਿਰਫ ਵਿਆਹ ਦਾ ਹੀ ਉਹਨਾਂ ਨੂੰ ਦੱਸਾਂਗੇ। ਮੈਂ ਜਾਣਦੀ ਹਾਂ ਕਿ ਸੁਣਨ 'ਚ ਤੈਨੂੰ ਵੀ ਅਜੀਬ ਲੱਗੇਗਾ, ਪਰ ਮੇਰਾ ਦਾਦਕਾ ਪਰਿਵਾਰ ਸਾਡਾ ਬੁਰਾ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ। ਸੱਚ ਕਹਾਂ ਤਾਂ ਮੈਂ ਇਸ ਗੱਲ ਤੇ ਅੱਜ ਯਕੀਨ ਕਰਦੀ ਹਾਂ ਕਿ ਚਾਚੇ ਤਾਏ ਸ਼ਰੀਕ ਹੀ ਹੁੰਦੇ ਨੇ, ਆਪਣੇ ਨਹੀਂ, ਕਿਉਂਕਿ ਜੇ ਆਪਣੇ ਹੁੰਦੇ ਤਾਂ ਸਾਡਾ ਬੁਰਾ ਕਰਨ ਬਾਰੇ ਨਹੀਂ ਸੋਚਦੇ। ਸਿਮਰਨ ਹੈਰਾਨ ਹੁੰਦੇ ਹੋਏ, ਹਾਏ ਐਵੇਂ ਦੇ ਨੇ ਤੇਰੇ ਦਾਦਕੇ? ਵਾਹਿਗੁਰੂ ਦਾ ਸ਼ੁਕਰ ਆ ਮੇਰੇ ਤਾਏ ਚਾਚੇ ਐਵੇਂ ਦੇ ਨਹੀਂ ਆ, ਉਹ ਤਾਂ ਬਹੁਤ ਚੰਗੇ ਤੇ ਭਲੇ ਮਾਨਸ ਨੇ, ਜਾਨ ਦੇਣ ਤੱਕ ਜਾਂਦੇ ਨੇ ਸਾਡੇ ਤੋਂ। ਉਹਨਾਂ ਨੇ ਅੱਜ ਤੱਕ ਆਪਣੇ ਬੱਚਿਆਂ ਤੇ ਸਾਡੇ ਵਿੱਚ ਫਰਕ ਨਹੀਂ ਕੀਤਾ, ਤਾਂ ਹੀ ਸ਼ਾਇਦ ਅਸੀਂ ਅੱਜ ਤੱਕ ਸਾਂਝੇ ਪਰਿਵਾਰ 'ਚ ਰਹਿੰਦੇ ਹਾਂ। ਅਰਸ਼ ਉਦਾਸ ਹੁੰਦੀ ਹੋਈ ਬੋਲੀ, ਹਰ ਇੱਕ ਦੀਆਂ ਮੱਥੇ ਦੀਆਂ ਲਕੀਰਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਯਾਰ। ਸ਼ਾਇਦ ਹੋ ਸਕਦਾ ਅਸੀਂ ਪਿਛਲੇ ਜਨਮ 'ਚ ਉਹਨਾਂ ਨਾਲ ਮਾੜਾ ਕੀਤਾ ਹੋਵੇ, ਜੋ ਇਸ ਜਨਮ 'ਚ ਉਹ ਸਾਡੇ ਕੋਲੋਂ ਬਦਲਾ ਲੈ ਰਹੇ ਨੇ। ਇਹ ਤਾਂ ਕਰਮਾਂ ਦਾ ਖੇਲ ਹੈ ਜੋ ਹਰ ਇੱਕ ਨੂੰ ਭੋਗਣਾ ਹੀ ਪੈਂਦਾ। ਚੱਲ ਇਹ ਛੱਡ, ਅੱਗੇ ਦੀ ਕਹਾਣੀ ਸੁਣਾਉਂਦੀ ਹਾਂ ਤੈਨੂੰ। ਮੇਰੇ ਮੰਮੀ ਚਾਹ ਬਣਾਉਣ ਲੱਗ ਗਏ ਤੇ ਮੈਂ ਤੇ ਮੇਰੇ ਭਰਾ ਨੇ ਇੱਕ ਪਲੇਟ 'ਚ ਗੋਭੀ ਤੇ ਪਨੀਰ ਵਾਲੇ ਤੇ ਦੂਜੀ ਪਲੇਟ ਵਿੱਚ ਬ੍ਰੈਡ ਵਾਲੇ ਪਕੌੜੇ, ਕੌਲੀਆਂ 'ਚ ਹਰੀ ਤੇ ਲਾਲ ਚਟਨੀ ਪਾ ਕੇ ਮੇਜ਼ ਉੱਪਰ ਉਹਨਾਂ ਅੱਗੇ ਧਰ ਦਿੱਤੀ। ਡਿਸ਼ ਪਲੇਟਾਂ ਮੇਰੇ ਭਰਾ ਨੇ ਪਹਿਲਾਂ ਹੀ ਮੇਜ਼ ਤੇ ਰੱਖ ਦਿੱਤੀਆਂ ਸੀ। ਪਾਪਾ ਉਹਨਾਂ ਨਾਲ ਬੈਠ ਕੇ ਪਕੌੜੇ ਖਾਣ ਲੱਗ ਗਏ। ਮੈਂ ਤੇ ਮੇਰਾ ਭਰਾ ਰਸੋਈ 'ਚ ਆ ਕੇ ਖੜ੍ਹ ਗਏ। ਕੁਝ ਸਮੇਂ ਬਾਅਦ ਪਾਪਾ ਨੇ ਮੇਰੇ ਭਰਾ ਯਾਨੀ ਕਿ ਗੁਰਜੀਤ ਨੂੰ ਆਵਾਜ਼ ਮਾਰ ਕੇ ਭਾਂਡੇ ਚੁੱਕਣ ਲਈ ਕਿਹਾ। ਜਿੰਨੇ ਸਮੇਂ ਨੂੰ ਗੁਰਜੀਤ ਨੇ ਭਾਂਡੇ ਚੁੱਕੇ, ਮੈਂ ਦੋ ਹੋਰ ਪਲੇਟਾਂ 'ਚ ਰਸਗੁੱਲੇ ਤੇ ਬਰਫੀ ਪਾ ਕੱਪਾਂ 'ਚ ਚਾਹ ਪਾ ਲਈ। ਸਭ ਨੂੰ ਚਾਹ ਫੜਾ ਅਸੀਂ ਉੱਥੇ ਉਹਨਾਂ ਲਾਗੇ ਬੈਠ ਕੇ ਗੱਲਾਂ ਕਰਨ ਲੱਗ ਪਏ। ਸ਼ਰਨ ਦੀ ਭੂਆ ਸ਼ਰਨ ਦੀ ਭੈਣ ਸਰਬਜੀਤ ਨੂੰ ਆਵਾਜ਼ ਮਾਰ ਕੇ ਸ਼ਰਨ ਦਾ ਫੋਨ ਨੰਬਰ ਮੈਨੂੰ ਤੇ ਮੇਰਾ ਫੋਨ ਨੰਬਰ ਸ਼ਰਨ ਨੂੰ ਸੈਂਡ ਕਰਨ ਨੂੰ ਬੋਲੀ। ਸ਼ਰਨ ਦੀ ਭੈਣ ਨੇ ਨੰਬਰ ਤਾਂ ਸੈਂਡ ਕਰ ਦਿੱਤਾ, ਪਰ ਉਸ ਦੀ ਕਹੀ ਗੱਲ ਮੇਰੇ ਦਿਲ ਨੂੰ ਬਹੁਤ ਚੁਭੀ ਕਿ ਮੇਰੇ ਭਰਾ ਕੋਲ ਨਹੀਂ ਇੰਨਾ ਸਮਾਂ ਹੁੰਦਾ ਗੱਲਾਂ ਮਾਰਨ ਦਾ। ਭਾਵੇਂ ਕਿ ਗੱਲ ਮੇਰੇ ਦਿਲ ਤੇ ਲੱਗ ਗਈ ਸੀ, ਪਰ ਮੈਂ ਉਹਨਾਂ ਦੀ ਇਸ ਗੱਲ ਨੂੰ ਇਹ ਸੋਚ ਕੇ ਇਗਨੋਰ ਕਰ ਦਿੱਤਾ ਕਿ ਉਹਨਾਂ ਨੇ ਮਜ਼ਾਕ 'ਚ ਇਹ ਗੱਲ ਕਹੀ ਹੋਵੇਗੀ, ਕਿਉਂਕਿ ਮੈਂ ਬਹੁਤ ਜ਼ਿਆਦਾ ਸੰਵੇਦਨਸ਼ੀਲ ਤੇ ਹਰ ਗੱਲ ਨੂੰ ਬਹੁਤ ਜਲਦੀ ਦਿਲ ਤੇ ਲਗਾ ਲੈਂਦੀ ਹਾਂ।
ਕਈ ਵਾਰ ਤਾਂ ਗੱਲ ਇੰਨੀ ਵੱਡੀ ਨਹੀਂ ਹੁੰਦੀ, ਪਰ ਮੈਂ ਫਿਰ ਵੀ ਉਸ ਨੂੰ ਦਿਲ ਤੇ ਲਗਾ ਕੇ ਰੋਣਾ ਸ਼ੁਰੂ ਕਰ ਦਿੰਦੀ ਹਾਂ। ਇਸ ਲਈ ਮੈਂ ਉਹਨਾਂ ਦੀ ਗੱਲ ਸੁਣ ਕੇ ਚੁੱਪ ਹੀ ਰਹੀ, ਕਿਉਂਕਿ ਸਾਰੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸਨ ਤੇ ਮੈਂ ਕੋਈ ਵੀ ਗੱਲ ਕਰਕੇ ਕਿਸੇ ਦਾ ਦਿਲ ਦੁਖਾਉਣਾ ਨਹੀਂ ਚਾਹੁੰਦੀ ਸੀ। ਚਾਹ ਪੀਣ ਤੋਂ ਬਾਅਦ ਮੈਂ ਸਾਰੇ ਭਾਂਡੇ ਮੇਜ਼ ਤੋਂ ਚੱਕ ਕੇ ਰਸੋਈ 'ਚ ਰੱਖ ਦਿੱਤੇ ਤੇ ਕੱਪੜੇ ਤੇ ਹੋਰ ਸ਼ਗਨ ਦਾ ਸਮਾਨ ਲਿਆ ਕੇ ਬੈੱਡਰੂਮ 'ਚ ਬੈੱਡ ਤੇ ਰੱਖ ਕੇ ਜਾ ਕੇ ਉਹਨਾਂ ਕੋਲ ਬੈਠ ਗਈ। ਗੁਰਦੀਪ ਅੰਕਲ ਨੇ ਜਦੋਂ ਘੜੀ ਤੇ ਸਮਾਂ ਦੇਖਿਆ ਤਾਂ ਸ਼ਾਮ ਦੇ 4 ਵੱਜ ਗਏ। ਉਹਨਾਂ ਨੇ ਸਭ ਨੂੰ ਚੱਲਣ ਲਈ ਬੋਲਿਆ, ਕਿਉਂਕਿ ਸਫ਼ਰ ਲੰਬਾ ਸੀ ਤੇ ਘਰ ਪਹੁੰਚਣ ਤੇ ਉਹਨਾਂ ਨੂੰ ਹਨੇਰਾ ਹੋ ਜਾਣਾ ਸੀ। ਸਾਨੂੰ ਸਭ ਨੂੰ ਮਿਲ ਕੇ ਸ਼ਰਨ ਦਾ ਪਰਿਵਾਰ ਆਪਣੀਆਂ ਕਾਰਾਂ 'ਚ ਬੈਠ ਕੇ ਆਪਣੇ ਘਰ ਨੂੰ ਰਵਾਨਾ ਹੋ ਗਏ। ਉਹਨਾਂ ਦੇ ਜਾਣ ਦੀ ਦੇਰ ਸੀ ਕਿ ਮੈਂ ਉਹਨਾਂ ਵੱਲੋਂ ਦਿੱਤੇ ਸੂਟਾਂ ਨੂੰ ਲਿਫਾਫਿਆਂ 'ਚੋਂ ਕੱਢ ਕੇ ਦੇਖਣਾ ਸ਼ੁਰੂ ਕਰ ਦਿੱਤਾ। ਜਾ ਜਾ, ਜਲਦੀ ਜਾ ਕੇ ਸੀਣੇ ਵੀ ਦੇ ਆ, ਗੁਰਜੀਤ ਮੇਰੇ ਵੱਲ ਦੇਖ ਕੇ ਮਜ਼ਾਕ ਕਰਦੇ ਹੋਏ ਮੈਨੂੰ ਬੋਲਿਆ। ਭਾਵੇਂ ਮੈਨੂੰ ਸੂਟ ਪਸੰਦ ਨਹੀਂ ਸਨ, ਪਰ ਫਿਰ ਵੀ ਮੈਂ ਸੂਟ ਸਵਾ ਕੇ ਪਾਉਣ ਦਾ ਸੋਚ ਲਿਆ ਸੀ। ਉਸ ਦਿਨ ਸਾਰੀ ਰਾਤ ਮੈਂ ਸ਼ਰਨ ਦੇ ਕਾਲ ਦਾ ਇੰਤਜ਼ਾਰ ਕਰਦੀ ਰਹੀ, ਕਿਉਂਕਿ ਮੈਂ ਸੁਣਿਆ ਸੀ ਕਿ ਮੁੰਡੇ ਨੰਬਰ ਮਿਲਣ ਤੋਂ ਬਾਅਦ ਉਸੇ ਦਿਨ ਫੋਨ ਕਰ ਦਿੰਦੇ ਹਨ। ਇਸ ਕਰਕੇ ਪਤਾ ਨਹੀਂ ਕਿੰਨੀ ਵਾਰ WhatsApp ਖੋਲ੍ਹ ਮੈਂ ਸ਼ਰਨ ਦਾ ਲਾਸਟ ਸੀਨ ਚੈੱਕ ਕਰਦੀ ਰਹੀ। ਸ਼ਰਨ ਨੂੰ ਆਨਲਾਈਨ ਦੇਖ ਮੈਨੂੰ ਚਿੜ ਚੜ੍ਹ ਰਹੀ ਸੀ ਕਿ ਪਤਾ ਨਹੀਂ ਕਿਸ ਨਾਲ ਬਿਜ਼ੀ ਆ, ਕਿਸ ਨਾਲ ਗੱਲ ਕਰ ਰਿਹਾ, ਕਿਉਂਕਿ ਉਸਦੇ WhatsApp ਤੇ ਕੋਈ ਪ੍ਰਾਈਵੇਸੀ ਨਹੀਂ ਲੱਗੀ ਸੀ। ਪਰ ਮੈਨੂੰ ਇੱਕ ਮੈਸੇਜ ਲਈ ਸਮਾਂ ਵੀ ਨਹੀਂ। ਮੈਂ ਸਾਰੀ ਰਾਤ ਖਿਝਦੀ ਦੀ ਨਿਕਲ ਗਈ। ਇੱਕ ਵਾਰ ਤਾਂ ਮੇਰੇ ਮਨ 'ਚ ਖਿਆਲ ਆਇਆ ਕਿ ਕਿਤੇ ਕਿਸੇ ਕੁੜੀ ਨਾਲ ਸ਼ਰਨ ਦੀ ਗੱਲਬਾਤ ਤਾਂ ਨਹੀਂ, ਜੋ ਸਾਰਾ ਦਿਨ ਆਨਲਾਈਨ ਰਹਿੰਦਾ WhatsApp ਤੇ। ਪਰ ਫਿਰ ਸੋਚਿਆ, ਜੇ ਹੁੰਦੀ ਤਾਂ ਮੇਰੇ ਨਾਲ ਰਿਸ਼ਤਾ ਕਿਉਂ ਕਰਦਾ? ਅਗਲੇ ਦਿਨ ਮੈਂ ਤੜਕੇ ਉੱਠਦੇ ਸਾਰ ਫਿਰ ਤੋਂ ਫੋਨ ਦਾ ਇੰਟਰਨੈਟ ਔਨ ਕਰਕੇ WhatsApp ਖੋਲ੍ਹ ਚੈੱਕ ਕੀਤਾ ਕਿ ਸ਼ਰਨ ਦਾ ਕੋਈ ਮੈਸੇਜ ਜਾਂ ਫੋਨ ਤਾਂ ਨਹੀਂ ਆਇਆ। ਪਰ ਨਾ ਮੈਸੇਜ ਆਇਆ ਦੇਖ ਕੇ ਮੈਂ ਉਦਾਸ ਹੋ ਕੇ ਮੂਧੇ ਮੂੰਹ ਫਿਰ ਬੈੱਡ ਤੇ ਲੇਟ ਗਈ। ਇੱਕ ਵਾਰ ਤਾਂ ਦਿਲ ਕੀਤਾ ਮੈਂ ਆਪ ਸ਼ਰਨ ਨੂੰ ਮੈਸੇਜ ਕਰ ਲਵਾਂ, ਪਰ ਉਸੇ ਵੇਲੇ ਮਨ 'ਚ ਆਇਆ ਕਿ ਅਗਲਾ ਕੀ ਸੋਚੂ, ਇਹਨੂੰ ਇੰਨੀ ਕਾਹਲੀ ਆ ਮੇਰੇ ਨਾਲ ਗੱਲ ਕਰਨ ਦੀ, ਕਿਤੇ ਅਗਲਾ ਮੇਰੇ ਬਾਰੇ ਗਲਤ ਹੀ ਨਾ ਸੋਚ ਲਵੇ। ਅਖੀਰ ਅੱਧ ਬੁਝੇ ਜਿਹੇ ਮਨ ਨਾਲ ਮੈਂ ਫੋਨ ਬੈੱਡ ਦੇ ਉੱਪਰ ਰੱਖ ਕੇ ਫਰਸ਼ ਤੇ ਪਈ ਚੱਪਲ ਪਾਉਂਦੇ ਕਿਹਾ, ਚੱਲ ਅਰਸ਼ ਕੁੜੇ, ਆਪਣੇ ਖਿਆਲੀ ਪਲਾਉ ਚੋਂ ਨਿਕਲ ਤੇ ਘਰ ਦੇ ਕੰਮ ਕਰ। ਜਿਹਦੀਆਂ ਸੋਚਾਂ 'ਚ ਗਵਾਚੀ ਆਂ, ਉਹਨੇ ਨਹੀਂ ਕਰਨਾ ਆ ਕੇ ਤੇਰਾ ਕੰਮ, ਆਪ ਨੂੰ ਹੀ ਹੱਡ ਹਿਲਾਉਣੇ ਪੈਣੇ ਆ। ਮੈਂ ਇਸ਼ਨਾਨ ਕਰਕੇ ਪੰਜਾਂ ਬਾਣੀਆਂ ਦਾ ਪਾਠ ਕਰਕੇ ਘਰ 'ਚ ਝਾੜੂ ਪੋਚਾ ਲਗਾ ਕੇ ਮੰਮੀ ਕੋਲ ਬੈਠ ਕੇ ਗੱਲਾਂ ਕਰਨ ਲੱਗੀ। ਗੱਲਾਂ ਗੱਲਾਂ ਵਿੱਚ ਮੰਮੀ ਨੇ ਮੈਨੂੰ ਦੱਸਿਆ ਕਿ ਸ਼ਰਨ ਦੇ ਮੰਮੀ ਬਹੁਤ ਬਿਮਾਰ ਨੇ, ਤੂੰ ਉਹਦੀ ਭੈਣ ਨੂੰ ਫੋਨ ਕਰਕੇ ਉਹਦੇ ਮੰਮੀ ਦਾ ਹਾਲ ਚਾਲ ਪੁੱਛ ਲੈ।
ਮੈਂ ਮੰਮੀ ਨੂੰ ਤਾਂ ਹੂੰ ਕਹਿ ਦਿੱਤਾ, ਪਰ ਮੇਰਾ ਬਿਲਕੁਲ ਦਿਲ ਨਹੀਂ ਸੀ ਫੋਨ ਕਰਨ ਦਾ, ਕਿਉਂਕਿ ਸਰਬਜੀਤ ਦੀ ਕਹੀ ਗੱਲ ਅਜੇ ਵੀ ਮੇਰੇ ਦਿਮਾਗ 'ਚ ਘੁੰਮ ਰਹੀ ਸੀ। ਪਰ ਕਹਿੰਦੇ ਨੇ ਨਾ, ਗਲ ਪਿਆ ਢੋਲ ਵਜਾਉਣਾ ਹੀ ਪੈਂਦਾ, ਦਿਲ ਕਰੇ ਚਾਹੇ ਨਾ, ਪਰ ਹਾਲ ਚਾਲ ਪੁੱਛਣਾ ਮੇਰਾ ਫਰਜ਼ ਸੀ। ਬਸ ਫਿਰ ਸ਼ਾਮ ਨੂੰ ਮੈਂ ਵੀ ਅਣਮੰਨੇ ਮਨ ਨਾਲ ਫੋਨ ਚਾਰਜਿੰਗ ਤੋਂ ਲਾਹ ਕੇ ਸਰਬਜੀਤ ਦੀਦੀ ਦਾ ਫੋਨ ਨੰਬਰ ਡਾਇਲ ਕੀਤਾ। ਫੋਨ ਦੀਆਂ 3 ਰਿੰਗ ਜਾਣ ਤੇ ਉਹਨਾਂ ਨੇ ਫੋਨ ਚੱਕ ਲਿਆ। ਹੈਲੋ, ਸਤਿ ਸ਼੍ਰੀ ਅਕਾਲ ਦੀ। ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ? ਵਧੀਆ ਦੀਦੀ, ਤੁਸੀਂ ਸੁਣਾਓ ਕਿਵੇਂ ਹੋ? ਵਧੀਆ ਅਸੀਂ ਵੀ। ਦੀਦੀ, ਅੰਕਲ ਆਂਟੀ ਕਿਵੇਂ ਨੇ? ਮੰਮੀ ਦੱਸ ਰਹੇ ਸੀ ਕਿ ਬਿਮਾਰ ਹੋ ਗਏ ਇੱਥੋਂ ਜਾ ਕੇ। ਹਾਂਜੀ, ਬਸ ਮੰਮੀ ਕੋਲੋਂ ਸਫ਼ਰ ਨਹੀਂ ਹੁੰਦਾ ਭਾਬੀ। ਠੀਕ, ਹੋਰ ਸੁਣਾਓ? ਕੁਝ ਨਹੀਂ, ਤੁਹਾਡਾ ਨੰਬਰ ਨਹੀਂ ਦਿੱਤਾ ਮੈਂ ਸ਼ਰਨ ਨੂੰ, ਮੈਨੂੰ ਚੇਤਾ ਭੁੱਲ ਗਿਆ, ਅੱਜ ਸੈਂਡ ਕਰੂੰ ਉਸਨੂੰ। ਜੀ। ਭਾਬੀ, ਮੇਰਾ ਭਰਾ ਤਾਂ ਬਹੁਤ ਸਾਊ ਆ, ਮੇਰੀਆਂ ਤਾਂ ਸਾਰੀਆਂ ਸਹੇਲੀਆਂ ਕਹਿੰਦੀਆਂ ਤੇਰਾ ਭਰਾ ਬਹੁਤ ਸੋਹਣਾ, ਆਪਣੇ ਭਰਾ ਵੱਲ ਮੇਰਾ ਰਿਸ਼ਤਾ ਕਰਾ ਦੇ। ਦੀਦੀ, ਕਰਾ ਦੇਣਾ ਸੀ ਜੇ ਇੰਨਾ ਹੀ ਤੁਹਾਡੀਆਂ ਸਹੇਲੀਆਂ ਕਹਿੰਦੀਆਂ ਸੀ। ਨਹੀਂ, ਉਹਨਾਂ ਦੇ BF ਹੈਗੇ ਨੇ। ਓਕੇ ਦੀਦੀ। ਭਾਬੀ, ਇੱਕ ਗੱਲ ਪੁੱਛਾਂ, ਗੁੱਸਾ ਤਾਂ ਨਹੀਂ ਕਰੋਗੇ? ਨਾ ਦੀਦੀ, ਤੁਸੀਂ ਪੁੱਛੋ, ਤੁਸੀਂ ਮੇਰੇ ਤੋਂ ਵੱਡੇ ਹੋ, ਕੁਝ ਵੀ ਪੁੱਛ ਸਕਦੇ ਹੋ। ਤੁਹਾਨੂੰ ਸਾਡੇ ਦਿੱਤੇ ਸੂਟ ਪਸੰਦ ਆ? ਮੈਨੂੰ ਸੂਟ ਤਾਂ ਬਿਲਕੁਲ ਪਸੰਦ ਨਹੀਂ ਸੀ, ਪਰ ਮੈਂ ਉਸ ਨੂੰ ਜ਼ਾਹਰ ਨਹੀਂ ਹੋਣ ਦਿੱਤਾ। ਹਾਂਜੀ ਦੀਦੀ, ਸੋਹਣੇ ਨੇ, ਹਰ ਕੋਈ ਆਪਣੇ ਵੱਲੋਂ ਸੂਟ ਵਧੀਆ ਹੀ ਖਰੀਦਦਾ। ਉਹ ਤਾਂ ਹੈ ਭਾਬੀ, ਮੇਰੇ ਮੰਮੀ ਲਾਈਟ ਸੂਟ ਪਾਉਂਦੇ ਆ, ਮੇਰੇ ਚਾਚੀ ਡਾਰਕ ਸੂਟ ਪਾਉਂਦੇ ਆ। ਮੈਂ ਸਮਝ ਤਾਂ ਗਈ ਕਿ ਇਹ ਗੱਲ ਦੀਦੀ ਨੇ ਮੈਨੂੰ ਸੁਣਾ ਕੇ ਕਹੀ ਆ, ਪਰ ਮੈਂ ਚੁੱਪ ਰਹੀ, ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਮੇਰੇ ਦਿੱਤੇ ਇੱਕ ਜਵਾਬ ਕਰਕੇ ਕੱਲ੍ਹ ਨੂੰ ਮੈਨੂੰ ਸੁਣਨਾ ਪਵੇ। ਪਰ ਮੈਨੂੰ ਮੇਰੀ ਨਨਾਣ ਦੀਆਂ ਗੱਲਾਂ ਤਕਲੀਫ ਬਹੁਤ ਦੇ ਰਹੀਆਂ ਸੀ। ਮੈਂ ਗੱਲਾਂ ਤੋਂ ਬਚਣ ਲਈ ਜਲਦੀ ਨਾਲ ਬਾਈ ਬੋਲ ਫੋਨ ਕੱਟ ਦਿੱਤਾ। ਹੈਰਾਨ ਹੁੰਦੀ ਸਿਮਰਨ ਬੋਲੀ, ਯਾਰ ਕਿਵੇਂ ਦੀ ਨਨਾਣ ਆ ਤੇਰੀ? ਵੈਸੇ ਅਰਸ਼ ਗੁੱਸਾ ਨਾ ਕਰੀਂ, ਪਰ ਮੈਨੂੰ ਤੇਰੇ ਤੇ ਤੇਰੀ ਨਨਾਣ ਵਿਚਕਾਰ ਕੋਈ ਵਾਰਤਾਲਾਪ ਸੁਣ ਕੇ ਤੇਰੀ ਨਨਾਣ ਦਾ ਸੁਭਾਅ ਬਿਲਕੁਲ ਵੀ ਵਧੀਆ ਨਹੀਂ ਲੱਗਾ। ਯਾਰ ਵਧੀਆ ਤਾਂ ਮੈਨੂੰ ਵੀ ਨਹੀਂ ਸੀ ਲੱਗਾ, ਪਰ ਕਈ ਵਾਰ ਕਿਸੇ ਦੇ ਕਹਿਣ ਦਾ ਮਤਲਬ ਉਵੇਂ ਨਹੀਂ ਹੁੰਦਾ ਜਿਵੇਂ ਅਸੀਂ ਸੋਚ ਲੈਂਦੇ ਹਾਂ। ਕੀ ਪਤਾ ਉਹਨਾਂ ਦੇ ਕਹਿਣ ਦਾ ਮਤਲਬ ਉਵੇਂ ਦਾ ਨਾ ਹੋਵੇ। ਚੱਲ ਛੱਡ, ਅੱਗੇ ਦੱਸਦੀ ਹਾਂ ਤੈਨੂੰ। ਮੈਂ ਰਾਤ ਦੀ ਰੋਟੀ ਖਾ ਕੇ ਬੈੱਡ ਤੇ ਲੰਮੀ ਪੈ ਆਪਣੀ ਸਹੇਲੀ ਨਾਲ ਗੱਲ ਕਰ ਰਹੀ ਸੀ ਕਿ ਅਚਾਨਕ ਮੇਰੇ ਫੋਨ ਤੇ ਸ਼ਰਨ ਦੇ ਮੈਸੇਜ ਦਾ ਨੋਟੀਫਿਕੇਸ਼ਨ ਆਇਆ, ਹੈਲੋ, ਸਤਿ ਸ੍ਰੀ ਅਕਾਲ। ਮੈਨੂੰ ਮੈਸੇਜ ਦੇਖ ਕੇ ਮਨ 'ਚ ਸੋਚਿਆ ਕਿ ਕਿੰਨਾ ਅਜੀਬ ਇਨਸਾਨ ਹੈ, ਕੋਈ ਇੱਜ਼ਤ ਦੇਣ ਵਾਲੇ ਗੁਣ ਹੈ ਇਸ 'ਚ ਕਿ ਨਹੀਂ।
ਕਿਵੇਂ ਹੈਲੋ ਤੇ ਸਤਿ ਸ੍ਰੀ ਅਕਾਲ ਕਿਹਾ, ਜਿਵੇਂ ਕਿਸੇ ਬੰਦੇ ਨੇ ਪਾਣੀ 'ਚ ਜ਼ੋਰ ਦੀ ਪੱਥਰ ਸੁੱਟਿਆ ਹੋਵੇ। ਇਹੀ ਸੋਚਦੀ ਨੇ ਮੈਂ ਬੜੇ ਪਿਆਰ ਨਾਲ ਸ਼ਰਨ ਦੇ ਮੈਸੇਜ ਦਾ ਜਵਾਬ ਦਿੱਤਾ, ਸਤਿ ਸ੍ਰੀ ਅਕਾਲ ਜੀ। ਕਿੱਦਾਂ? ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ? ਵਧੀਆ ਵਧੀਆ, ਵਾਹਿਗੁਰੂ ਜੀ ਦੀ ਫੁੱਲ ਕਿਰਪਾ। ਹੋਰ ਕੀ ਕਰਦੇ? ਕੁਝ ਨਹੀਂ, ਕੰਬਲ 'ਚ ਬੈਠੀ ਆ। ਕੋਈ ਕੰਮਕਾਰ ਵੀ ਕਰ ਲਓ। ਜੀ ਤੁਸੀਂ ਦੱਸੋ, ਤੁਸੀਂ ਕੀ ਕਰਦੇ? ਬਸ ਦਿਹਾੜੀ ਲਾ ਰਹੇ ਹਾਂ। ਮੈਨੂੰ ਭੈਣ ਨੇ ਹੁਣ ਨੰਬਰ ਭੇਜਿਆ, ਕਹਿੰਦੀ ਆਹ ਫੋਨ ਨੰਬਰ ਆ ਅਰਸ਼ ਦਾ, ਫੋਨ ਕਰ ਲਈ। ਓਕੇ ਜੀ, ਹੋਰ ਸੁਣਾਓ? ਬਸ ਵਧੀਆ, ਤੁਸੀਂ ਦੱਸੋ? ਮੇਰੇ ਕੋਲ ਤਾਂ ਕੋਈ ਵੀ ਨਹੀਂ। ਚਲੋ ਫਿਰ ਕੱਲ੍ਹ ਗੱਲ ਕਰਦੇ ਹਾਂ, ਮੈਂ ਚੱਲਾਂ ਕਿਸੇ ਕੰਮ ਹੁਣ, ਬਾਏ। ਬਾਏ। ਪਹਿਲੇ ਦਿਨ ਸਾਡੀ ਇੰਨੀ ਕੁ ਗੱਲ ਹੋਈ। ਦਰਅਸਲ ਮੈਨੂੰ ਸਮਝ ਨਹੀਂ ਸੀ ਆ ਰਿਹਾ ਮੈਂ ਸ਼ਰਨ ਨਾਲ ਕੀ ਗੱਲ ਕਰਾਂ, ਕਿਉਂਕਿ ਮੇਰਾ ਕਦੇ ਵੀ ਕਿਸੇ ਮੁੰਡੇ ਨਾਲ ਕੋਈ ਰਿਸ਼ਤਾ ਨਹੀਂ ਸੀ ਰਿਹਾ। ਦੋਸਤ ਮੁੰਡੇ ਜ਼ਰੂਰ ਸੀ, ਪਰ ਉਹਨਾਂ ਵਾਂਗ ਮੈਂ ਸ਼ਰਨ ਨਾਲ ਗੱਲ ਨਹੀਂ ਕਰ ਸਕਦੀ ਸੀ। ਸ਼ਰਨ ਪਹਿਲਾ ਮੁੰਡਾ ਸੀ ਜੋ ਮੇਰੀ ਜ਼ਿੰਦਗੀ 'ਚ ਆਇਆ ਸੀ। ਸ਼ਰਨ ਨਾਲ ਗੱਲ ਕਰਕੇ ਮੇਰੇ ਦਿਲ 'ਚ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਤੇ ਮਨ ਨੂੰ ਸਕੂਨ ਸੀ। ਮੈਂ ਨੈਟ ਆਫ ਕਰਕੇ ਸ਼ਰਨ ਦੇ ਸੁਪਨੇ ਲੈਂਦੀ ਸੌਂ ਗਈ। ਅਗਲੇ ਦਿਨ ਮੈਂ ਘਰ ਦਾ ਸਾਰਾ ਕੰਮ ਕਰਕੇ YouTube ਤੇ ਪੇਂਟਿੰਗ ਦੀਆਂ ਵੀਡੀਓ ਦੇਖ ਰਹੀ ਸੀ ਕਿ ਸ਼ਰਨ ਦਾ ਮੈਸੇਜ ਆਇਆ। ਸ਼ਰਨ ਦਾ ਮੈਸੇਜ ਦੇਖ ਮੈਨੂੰ ਨਵਾਂ ਸੂਟ ਮਿਲਣ 'ਚ ਨਾ ਚਾਅ ਚੜ੍ਹ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕਿੱਦਾਂ? ਵਧੀਆ, ਤੁਸੀਂ ਸੁਣਾਓ ਕਿਵੇਂ ਹੋ? ਵਾਹਿਗੁਰੂ ਦੀ ਫੁੱਲ ਕਿਰਪਾ। ਮੈਸੇਜ ਕਰਦੇ ਕਰਦੇ ਸ਼ਰਨ ਨੇ ਮੈਂ WhatsApp ਤੇ ਵੌਇਸ ਕਾਲ ਲਗਾ ਲਈ ਤੇ ਕਿਹਾ, ਫੋਨ ਕਰ ਲੈਂਦੇ, ਮੈਸੇਜ ਲਿਖੀ ਜਾਂਦੇ ਹੋ। ਮੈਨੂੰ ਲੱਗਾ ਤੁਸੀਂ ਵਿਅਸਤ ਹੋਵੋਗੇ ਕੰਮ 'ਚ, ਤਾਂ ਨਹੀਂ ਕੀਤੀ ਕਾਲ। ਮੈਂ ਇਸ ਲਈ ਨਹੀਂ ਫੋਨ ਕਰਦਾ ਕਿ ਤੇਰੇ ਕੋਲ ਮੰਮੀ ਪਾਪਾ ਹੋਣਗੇ। ਅੱਗੇ ਤੋਂ ਜਦੋਂ ਕੋਈ ਕੋਲ ਨਹੀਂ ਹੁੰਦਾ ਤਾਂ ਕਾਲ ਕਰ ਲਿਆ ਕਰ। ਮੈਨੂੰ ਨਹੀਂ ਪਸੰਦ ਮੈਸੇਜ ਰਾਹੀਂ ਗੱਲ ਕਰਨੀ। ਜੀ। ਕੀ ਕਰਦੇ ਸੀ? ਸੌਂ ਕੇ ਉੱਠੀ ਸੀ। ਹੋਰ ਸੌਂ ਲੈਣਾ ਸੀ, ਥੱਕ ਗਈ ਹੋਵੇਂਗੀ ਸੁੱਤੀ ਸੁੱਤੀ। ਸ਼ਰਨ ਦੀ ਗੱਲ ਸੁਣ ਕੇ ਮੇਰਾ ਹਾਸਾ ਨਿਕਲ ਗਿਆ। ਜਾਨੂ, ਮੈਂ ਕੋਈ ਚੁਟਕਲਾ ਸੁਣਾਇਆ? ਪਰ ਮੇਰਾ ਹਾਸਾ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਜਾਨੂ, ਕਿਤੇ ਹਿੱਲ ਤਾਂ ਨਹੀਂ ਗਈ? ਨਹੀਂ ਸਿੱਧੂ ਸਾਹਿਬ, ਮੈਂ ਬਿਲਕੁਲ ਠੀਕ ਆ। ਅੱਛਾ ਅੱਛਾ, ਪਰ ਜਿਵੇਂ ਤੂੰ ਬੱਤੀ ਦੰਦ ਕੱਢੀ ਜਾ ਰਹੀ ਸੀ, ਮੈਨੂੰ ਲੱਗਾ ਕਿਤੇ ਹਿੱਲ ਗਈ, ਦਿਮਾਗੀ ਡਾਕਟਰ ਨੂੰ ਦਿਖਾਉਣਾ ਪੈਣਾ। ਏਦਾਂ ਹੀ ਅਸੀਂ ਦੋਨੋਂ ਕਿੰਨਾ ਸਮਾਂ ਗੱਲ ਕਰਦੇ ਰਹੇ। ਉਸ ਦਿਨ ਪਹਿਲੀ ਵਾਰ ਮੈਂ ਕਿਸੇ ਮੁੰਡੇ ਨਾਲ ਨਾਨ ਸਟਾਪ 3-4 ਘੰਟੇ ਗੱਲ ਕੀਤੀ। ਮੈਂ ਹਮੇਸ਼ਾ ਆਪਣੀਆਂ ਭਾਬੀਆਂ ਨੂੰ ਕਹਿੰਦੀ ਹੁੰਦੀ ਸੀ ਕਿ ਮੈਂ ਵੀ ਕਿਸੇ ਮੁੰਡੇ ਨਾਲ ਇੰਨਾ ਲੰਮਾ ਸਮਾਂ ਗੱਲ ਨਹੀਂ ਕਰ ਸਕਦੀ, ਤੇ ਭਾਬੀ ਹੁਣੀ ਹੱਸਦੇ ਹੋਏ ਕਹਿੰਦੇ ਹੁੰਦੇ ਸੀ ਕਿ ਕੋਈ ਨਾ ਦੀਦੀ, ਜਦੋਂ ਤੁਹਾਡਾ ਰਿਸ਼ਤਾ ਹੋਇਆ ਉਦੋਂ ਦੇਖਾਂਗੇ ਤੁਸੀਂ ਕਿੰਨਾ ਚਿਰ ਗੱਲ ਕਰਦੇ ਹੋ। ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਕਿ ਮੇਰੇ ਕੋਲੋਂ ਗੱਲ ਨਹੀਂ ਹੋਣੀ।
ਪਰ ਸੱਚੀ ਸ਼ਰਨ ਨਾਲ ਗੱਲ ਕਰਦੇ ਹੋਏ ਮੈਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਇਸ ਮੁੰਡੇ ਨਾਲ ਮੈਂ ਪਹਿਲੀ ਵਾਰ ਗੱਲ ਕਰ ਰਹੀ ਹਾਂ। ਇੱਦਾਂ ਮਹਿਸੂਸ ਹੋ ਰਿਹਾ ਸੀ ਕਿ ਇਸ ਮੁੰਡੇ ਨਾਲ ਤਾਂ ਮੈਂ ਪਹਿਲਾਂ ਵੀ ਬਹੁਤ ਵਾਰ ਗੱਲ ਕਰ ਚੁੱਕੀ ਹਾਂ। ਪਹਿਲੇ ਦਿਨ ਗੱਲ ਕਰਕੇ ਮੈਨੂੰ ਲੱਗਾ ਕਿ ਮੁੰਡਾ ਸੁਭਾਅ ਦਾ ਤਾਂ ਵਧੀਆ, ਚਲੋ ਵਧੀਆ ਨਿਭੇਗੀ ਸਾਡੀ। ਹੁਣ ਇਹ ਰੋਜ਼ ਦਾ ਸਿਲਸਿਲਾ ਹੋ ਗਿਆ ਸੀ। ਮੇਰਾ ਸ਼ਰਨ ਦੇ ਫੋਨ ਦਾ ਇੰਤਜ਼ਾਰ ਕਰਨਾ ਕਿਤੇ ਨਾ ਕਿਤੇ ਮੈਨੂੰ ਵਧੀਆ ਵੀ ਲੱਗਦਾ ਸੀ, ਪਰ ਸਾਡੀ ਗੱਲ ਅਜੇ ਤੱਕ ਓਨੀ ਅੱਗੇ ਨਹੀਂ ਸੀ ਪਹੁੰਚੀ ਕਿ ਅਸੀਂ ਇੱਕ ਦੂਜੇ ਨੂੰ ਆਈ ਲਵ you ਕਹੀਏ। ਪਰ ਅਸੀਂ ਕਦੋਂ 3-4 ਘੰਟੇ ਤੋਂ 8-8 ਘੰਟੇ ਇੱਕ ਦੂਜੇ ਨਾਲ ਗੱਲ ਕਰਨ ਲੱਗ ਗਏ, ਸਾਨੂੰ ਪਤਾ ਹੀ ਨਹੀਂ ਲੱਗਾ। ਜਦੋਂ ਫੋਨ ਕੱਟ ਕੇ ਸਮਾਂ ਦੇਖਣਾ ਤਾਂ ਇੰਜ ਲੱਗਣਾ ਕਿ ਹੁਣ ਤਾਂ ਅਜੇ ਗੱਲ ਕਰਨ ਲੱਗੇ ਸੀ, ਇੰਨੀ ਜਲਦੀ ਇੰਨਾ ਸਮਾਂ ਵੀ ਹੋ ਗਿਆ। ਮੈਂ ਕਈ ਵਾਰ ਸੋਚਣਾ ਕਿ ਮੈਂ ਇੰਨੇ ਘੰਟੇ ਗੱਲ ਕਰਦੀ ਹਾਂ ਸ਼ਰਨ ਨਾਲ, ਹੈਰਾਨ ਹੋ ਜਾਣਾ ਇਹ ਸੋਚ ਕੇ। ਮੈਨੂੰ ਵਧੀਆ ਲੱਗਦਾ ਸੀ ਆਪਣੀ ਨਿੱਕੀ ਤੋਂ ਨਿੱਕੀ ਗੱਲ ਸ਼ਰਨ ਨਾਲ ਸਾਂਝੀ ਕਰਨਾ, ਆਪਣੇ ਹਰ ਇੱਕ ਦੁੱਖ ਤਕਲੀਫ ਨੂੰ ਉਸ ਨੂੰ ਦੱਸਣਾ ਤੇ ਉਸ ਦਾ ਬੜੇ ਧਿਆਨ ਨਾਲ ਮੇਰੀ ਹਰ ਗੱਲ ਨੂੰ ਸੁਣਨਾ। ਮੈਂ ਆਪਣੇ ਹਮਸਫਰ ਦੇ ਰੂਪ 'ਚ ਇੱਕ ਦੋਸਤ ਪਾ ਕੇ ਬਹੁਤ ਖੁਸ਼ ਸੀ। ਮੈਂ ਹਰ ਕਿਸੇ ਅੱਗੇ ਬਸ ਸ਼ਰਨ ਦੀਆਂ ਸਿਫਤਾਂ ਕਰਦੀ ਰਹਿਣਾ। ਸ਼ਰਨ ਦੇ ਭੈਣ ਭਰਾਵਾਂ ਦਾ ਫੋਨ ਆਉਣਾ ਤਾਂ ਮੈਂ ਸਭ ਨਾਲ ਹੱਸ ਕੇ ਗੱਲ ਕਰਨੀ। ਇੱਕ ਦਿਨ ਸ਼ਰਨ ਨੇ ਮੈਨੂੰ ਬੋਲਿਆ ਕਿ ਉਸਦੇ ਚਾਚੇ ਦਾ ਮੁੰਡਾ ਕੁੜੀ ਮੇਰੇ ਨਾਲ ਵੀਡੀਓ ਕਾਲਿੰਗ ਤੇ ਗੱਲ ਕਰਨਾ ਚਾਹੁੰਦੇ ਹਨ, ਪਰ ਮੈਂ ਸ਼ਰਨ ਨੂੰ ਵੀਡੀਓ ਕਾਲਿੰਗ ਤੇ ਗੱਲ ਕਰਨ ਲਈ ਮਨਾ ਕਰ ਦਿੱਤਾ, ਕਿਉਂਕਿ ਸਾਡੇ ਪਰਿਵਾਰ 'ਚ ਕਦੇ ਵੀ ਕਿਸੇ ਨੇ ਵੀਡੀਓ ਕਾਲ ਤੇ ਗੱਲ ਨਹੀਂ ਸੀ ਕੀਤੀ ਤੇ ਮੈਂ ਆਪਣੇ ਆਪ ਨੂੰ ਅਸਹਿਜ ਮਹਿਸੂਸ ਕਰ ਰਹੀ ਸੀ ਵੀਡੀਓ ਕਾਲ ਤੇ ਗੱਲ ਕਰਨ ਲਈ। ਮੇਰੇ ਲਈ ਇਹ ਸਭ ਗੱਲਾਂ ਨਵੀਆਂ ਸੀ। ਭਾਵੇਂ ਕਿ ਮੈਂ ਸ਼ਰਨ ਨੂੰ ਮਨਾ ਕਰ ਦਿੱਤਾ, ਪਰ ਮੇਰੇ ਦਿਲ ਉਵੇਂ ਹੀ ਉਦਾਸ ਸੀ ਜਿਵੇਂ ਮੈਂ ਪਤਾ ਨਹੀਂ ਕਿੱਡਾ ਵੱਡਾ ਗੁਨਾਹ ਕਰ ਦਿੱਤਾ ਹੋਵੇ। ਮੇਰੇ ਦਿਲ ਦਿਮਾਗ 'ਚੋਂ ਗੱਲ ਨਿਕਲ ਹੀ ਨਹੀਂ ਸੀ ਰਹੀ। ਵਾਰ-ਵਾਰ ਇੱਕੋ ਗੱਲ ਸੋਚ-ਸੋਚ ਮੇਰਾ ਸਿਰ ਦਰਦ ਹੋਣ ਲੱਗ ਗਿਆ। ਅਖੀਰ ਮੈਂ ਰਾਤ ਨੂੰ ਸ਼ਰਨ ਨੂੰ ਮੈਸੇਜ ਕਰ ਵੀਡੀਓ ਕਾਲਿੰਗ ਤੇ ਉਸਦੇ ਭੈਣ ਭਰਾਵਾਂ ਨਾਲ ਗੱਲ ਕਰਨ ਲਈ ਹਾਂ ਕਰ ਦਿੱਤੀ। ਰਾਤ ਨੂੰ ਸ਼ਰਨ ਦੇ ਚਾਚੇ ਦੀ ਕੁੜੀ ਮੁੰਡੇ ਦੀ ਕਾਲ ਆਈ, ਪਰ ਮੇਰੇ ਕੋਲ ਫੇਸ ਟੂ ਫੇਸ ਗੱਲ ਨਹੀਂ ਸੀ ਹੋ ਰਹੀ। ਬਸ ਜਿੰਨਾ ਕੁ ਉਹਨਾਂ ਨੇ ਪੁੱਛਣਾ ਮੈਂ ਉਨੀ ਗੱਲ ਦਾ ਜਵਾਬ ਦੇ ਦਿੰਦੀ, ਪਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਮੈਂ ਘੱਟ ਬੋਲਦੀ ਹਾਂ। ਅੱਧਾ ਕੁ ਘੰਟਾ ਗੱਲ ਕਰਕੇ ਮੈਂ ਸ਼ਰਨ ਨੂੰ WhatsApp ਤੇ ਮੈਸੇਜ ਕਰ ਦਿੱਤਾ ਕਿ ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣ ਲੱਗੀ ਹਾਂ। ਪਰ ਸ਼ਰਨ ਤੇ ਉਸਦੇ ਭੈਣ ਭਰਾਵਾਂ ਦੀਆਂ ਗੱਲਾਂ ਖਤਮ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਹੀਆਂ। ਅਖੀਰ ਕੁਝ ਚਿਰ ਬਾਅਦ ਸ਼ਰਨ ਨੇ ਮੈਸੇਜ ਦੇਖ ਕੇ ਬਾਏ ਬੋਲ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਰਾਤ ਬਹੁਤ ਹੋ ਗਈ ਹੈ, ਹੁਣ ਸਾਰੇ ਸੌਂ ਜਾਓ। ਮੈਂ ਤਾਂ ਫੋਨ ਕੱਟ ਵਾਹਿਗੁਰੂ ਦਾ ਸ਼ੁਕਰ ਕੀਤਾ, ਕਿਉਂਕਿ ਮੈਨੂੰ ਵੀਡੀਓ ਕਾਲਿੰਗ ਤੇ ਗੱਲ ਕਰਦੇ ਘਬਰਾਹਟ ਹੋ ਰਹੀ ਸੀ, ਕਿਉਂਕਿ ਪਹਿਲੀ ਵਾਰ ਵੀਡੀਓ ਕਾਲਿੰਗ ਤੇ ਗੱਲ ਕਰਨਾ ਸੌਖਾ ਨਹੀਂ ਸੀ ਮੇਰੇ ਲਈ। ਸਾਰੇ ਰਿਸ਼ਤੇਦਾਰ ਜੋ ਬਾਹਰ ਸੀ ਉਹ ਵੌਇਸ ਕਾਲ ਹੀ ਕਰਦੇ ਸੀ, ਕਿਸੇ ਨੇ ਵੀ ਕਦੇ ਵੀਡੀਓ ਕਾਲ ਨਹੀਂ ਸੀ ਕੀਤੀ, ਜਿਸ ਕਰਕੇ ਮੈਂ ਆਦੀ ਨਹੀਂ ਸੀ ਵੀਡੀਓ ਕਾਲ ਤੇ ਗੱਲ ਕਰਨ ਦੀ।
ਮੇਰੇ ਤੇ ਸ਼ਰਨ ਵਿਚਕਾਰ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਮੈਂ ਬਹੁਤ ਖੁਸ਼ ਸੀ ਕਿ ਮੈਨੂੰ ਬਹੁਤ ਵਧੀਆ ਜੀਵਨ ਸਾਥੀ ਮਿਲਿਆ, ਜੋ ਦੋਸਤ ਦੀ ਤਰ੍ਹਾਂ ਮੇਰੀ ਹਰ ਗੱਲ ਸੁਣਦਾ ਤੇ ਸਮਝਦਾ। ਮੈਂ ਤੇ ਸ਼ਰਨ ਹੁਣ ਦਿਨ ਰਾਤ ਗੱਲ ਕਰਨ ਲੱਗੇ। ਮੈਂ ਜੋ ਕਿ ਆਪਣੀਆਂ ਭਾਬੀਆਂ ਨੂੰ ਕਹਿੰਦੀ ਸੀ ਕਿ ਮੈਂ ਜ਼ਿਆਦਾ ਚਿਰ ਕਿਸੇ ਨਾਲ ਗੱਲ ਨਹੀਂ ਕਰ ਸਕਦੀ, ਹੁਣ ਸ਼ਰਨ ਨਾਲ 12-12 ਘੰਟੇ ਫੋਨ ਤੇ ਲੱਗੀ ਰਹਿੰਦੀ। ਸ਼ਰਨ ਨਾਲ ਗੱਲ ਕਰਦੇ ਸਮੇਂ ਦਾ ਪਤਾ ਹੀ ਨਹੀਂ ਸੀ ਲੱਗਦਾ ਕਦੋਂ ਦਿਨ ਤੋਂ ਰਾਤ ਹੋ ਜਾਂਦੀ। ਅਖੀਰ ਇੱਕ ਦਿਨ ਮੈਂ ਤੇ ਸ਼ਰਨ ਫੋਨ ਤੇ ਗੱਲ ਕਰ ਰਹੇ ਸੀ ਤੇ ਸ਼ਰਨ ਨੇ ਮੈਨੂੰ ਲਵ you ਬੋਲ ਦਿੱਤਾ। ਇਹ ਸ਼ਬਦ ਸੁਣਦੇ ਸਾਰ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਅੱਗੋਂ ਕੀ ਕਹਾਂ। ਇਸ ਦੇ ਪਿੱਛੇ ਇੱਕ ਕਾਰਨ ਸੀ ਕਿ ਮੈਂ ਸ਼ਰਨ ਨੂੰ ਪਿਆਰ ਨਹੀਂ ਸੀ ਕਰਦੀ ਤੇ ਸ਼ਰਨ ਨੂੰ ਇੰਪ੍ਰੈਸ ਕਰਨ ਲਈ ਮੈਂ ਉਸ ਨੂੰ ਆਈ ਲਵ you ਕਹਿਣਾ ਨਹੀਂ ਸੀ ਚਾਹੁੰਦੀ। ਮੇਰੀ ਸੋਚ ਸੀ ਕਿ ਆਈ ਲਵ you ਤੁਸੀਂ ਉਦੋਂ ਹੀ ਕਿਸੇ ਨੂੰ ਕਹੋ ਜਦੋਂ ਕਿਸੇ ਨੂੰ ਤੁਸੀਂ ਸੱਚੇ ਮਨੋਂ ਪਿਆਰ ਕਰਦੇ ਹੋ। ਦਿਖਾਵੇ ਜਾਂ ਕਿਸੇ ਨੂੰ ਖੁਸ਼ ਕਰਨ ਲਈ ਕੁਝ ਨਾ ਕਹੋ, ਕਿਉਂਕਿ ਰਿਸ਼ਤੇ ਦਿਲ ਤੋਂ ਜੁੜਨੇ ਚਾਹੀਦੇ ਨੇ, ਦਿਖਾਵੇ ਲਈ ਨਹੀਂ। ਕੁਝ ਦੇਰ ਗੱਲਾਂ ਕਰ ਮੈਂ ਫੋਨ ਕੱਟ ਦਿੱਤਾ, ਕਿਉਂਕਿ ਉਸ ਦਿਨ ਸ਼ਰਨ ਨੇ ਕਿਸੇ ਕੰਮ ਲਈ ਕਿਤੇ ਬਾਹਰ ਜਾਣਾ ਸੀ। ਸਾਡੀ ਰੋਜ਼ ਗੱਲ ਹੁੰਦੀ ਤੇ ਹਰ ਰੋਜ਼ ਉਹ ਮੈਨੂੰ ਆਈ ਲਵ you ਕਹਿੰਦਾ, ਪਰ ਮੈਂ ਅੱਗੋਂ ਹੱਸ ਕੇ ਸਾਰ ਦਿੰਦੀ। ਇੱਕ ਦਿਨ ਸਵੇਰੇ ਸਵੇਰੇ ਪਤਾ ਨਹੀਂ ਮੇਰੇ ਮਨ 'ਚ ਕੀ ਆਇਆ ਕਿ ਮੈਂ ਇੱਕ ਫੋਟੋ ਸ਼ਰਨ ਨੂੰ WhatsApp ਤੇ ਭੇਜ ਦਿੱਤੀ, ਜਿਸ ਉੱਤੇ ਲਾਲ ਰੰਗ ਨਾਲ ਆਈ ਲਵ you ਲਿਖਿਆ ਹੋਇਆ ਸੀ। ਪਰ ਬਾਅਦ 'ਚ ਮੈਨੂੰ ਬਹੁਤ ਅਜੀਬ ਜਿਹਾ ਲੱਗ ਰਿਹਾ ਸੀ ਕਿ ਮੈਂ ਇਦਾਂ ਕਿਉਂ ਕੀਤਾ। ਕੁਝ ਸਮੇਂ ਬਾਅਦ ਸ਼ਰਨ ਦਾ ਆਈ ਲਵ you to ਲਿਖ ਕੇ ਰਿਪਲਾਈ ਆਇਆ ਤੇ ਨਾਲ ਹੀ ਉਸਨੇ ਮੈਸੇਜ ਕੀਤਾ ਕਿ ਉਸ ਕੋਲ ਉਸਦੇ ਕੁਝ ਦੋਸਤ ਆਏ ਆ, ਇਸ ਲਈ ਉਹ ਅੱਜ ਫੋਨ ਨਹੀਂ ਕਰ ਸਕਦਾ, ਪਰ ਜੇ ਕੁਝ ਸਮਾਂ ਇਕੱਲੇ ਨੂੰ ਮਿਲਿਆ ਤਾਂ ਜ਼ਰੂਰ ਫੋਨ ਕਰੇਗਾ। ਮੈਂ ਮੈਸੇਜ ਪੜ੍ਹ ਕੇ ਓਕੇ ਲਿਖ ਕੇ ਭੇਜ ਦਿੱਤਾ ਤੇ ਆਪਣੇ ਘਰ ਦੇ ਕੰਮਾਂ 'ਚ ਵਿਅਸਤ ਹੋ ਗਈ। ਅਗਲੇ ਦਿਨ ਸ਼ਰਨ ਦਾ ਜਦੋਂ ਫੋਨ ਆਇਆ ਤਾਂ ਉਹ ਬਹੁਤ ਖੁਸ਼ ਸੀ ਤੇ ਉਸ ਦੀ ਖੁਸ਼ੀ ਦਾ ਕਾਰਨ ਸੀ ਮੇਰਾ ਉਸ ਨੂੰ ਆਈ ਲਵ you ਕਹਿਣਾ। ਹੁਣ ਹੌਲੀ-ਹੌਲੀ ਮੈਂ ਸ਼ਰਨ ਨਾਲ ਗੱਲ ਕਰਨ 'ਚ ਆਪਣੇ ਆਪ ਨੂੰ ਸਹਿਜ ਮਹਿਸੂਸ ਕਰਨ ਲੱਗੀ ਸੀ ਤੇ ਅਸੀਂ ਜ਼ਿਆਦਾਤਰ ਗੱਲ ਵੀਡੀਓ ਕਾਲਿੰਗ ਰਾਹੀਂ ਕਰਦੇ। ਇੱਕ ਦੂਜੇ ਨੂੰ ਲਵ you ਕਹਿਣਾ ਤਾਂ ਹੁਣ ਆਮ ਜਿਹਾ ਹੋ ਗਿਆ ਸੀ। ਅਸੀਂ ਇੱਕ ਦੂਜੇ ਨਾਲ ਹੱਸਦੇ ਰਹਿਣਾ। ਸਾਨੂੰ ਏਦਾਂ ਲੱਗਦਾ ਹੀ ਨਹੀਂ ਸੀ ਕਿ ਸਾਡਾ ਹੁਣ ਰਿਸ਼ਤਾ ਹੋਇਆ। ਅਸੀਂ ਹਰ ਗੱਲ ਇੱਕ ਦੂਜੇ ਨਾਲ ਸਾਂਝੀ ਕਰਨੀ। ਕਦੇ ਵੀ ਇੱਕ ਦੂਜੇ ਕੋਲ ਅਸੀਂ ਕੋਈ ਗੱਲ ਨਹੀਂ ਸੀ ਛੁਪਾਉਂਦੇ। ਪਰ ਜਿੰਨਾ ਮੈਂ ਸ਼ਰਨ ਨਾਲ ਆਪਣਾਪਨ ਮਹਿਸੂਸ ਕਰਦੀ ਸੀ, ਓਨਾ ਹੀ ਸ਼ਰਨ ਦੀ ਭੈਣ ਦੀਆਂ ਗੱਲਾਂ ਦਿਮਾਗੀ ਤੌਰ ਤੇ ਪਰੇਸ਼ਾਨ ਕਰ ਰਹੀਆਂ ਸੀ। ਪਰ ਮੈਂ ਕਦੇ ਵੀ ਸ਼ਰਨ ਦੀਆਂ ਭੈਣ ਦੀਆਂ ਗੱਲਾਂ ਉਸ ਨੂੰ ਨਹੀਂ ਦੱਸੀਆਂ, ਕਿਉਂਕਿ ਮੈਨੂੰ ਲੱਗਦਾ ਸੀ ਕਿ ਸ਼ਰਨ ਦਾ ਪਰਿਵਾਰ ਜ਼ਿਆਦਾ ਮਾਡਰਨ ਹੈ ਤੇ ਸ਼ਾਇਦ ਸਾਡੇ ਘਰ ਦਾ ਮਾਹੌਲ ਪੁਰਾਣੇ ਤੌਰ ਤਰੀਕੇ ਦਾ ਹੋਣ ਕਰਕੇ ਮੈਂ ਕੁਝ ਜ਼ਿਆਦਾ ਹੀ ਸੋਚ ਰਹੀ ਸੀ। ਮੇਰੇ ਲਈ ਰਿਸ਼ਤਿਆਂ 'ਚ ਪੈਸੇ ਦੀ ਕੋਈ ਜਗ੍ਹਾ ਨਹੀਂ ਸੀ। ਸਾਡੇ ਜਿੱਥੇ ਰਸਮ ਰਿਵਾਜ, ਭਾਵੇਂ ਉਹ ਰਿਬਨ ਕਟਾਈ ਹੋਵੇ, ਭਾਵੇਂ ਦਿਓਰ ਨੂੰ ਗੋਡੇ ਬਿਠਾਉਣਾ, ਬਸ ਰਸਮ ਰਿਵਾਜ ਤੱਕ ਹੀ ਸੀਮਤ ਸੀ। ਸ਼ਗਨ 100, 1100, 2100 ਤੋਂ ਵੱਧ ਨਾ ਦਿੱਤਾ ਜਾਂਦਾ ਸੀ, ਨਾ ਮੰਗਿਆ।
ਕੁਝ ਰਸਮਾਂ ਤਾਂ ਅਸੀਂ ਕਦੇ ਸੁਣਿਆ ਹੀ ਨਹੀਂ ਸੀ, ਜਿਵੇਂ ਵਿਆਹ ਤੋਂ ਪਹਿਲਾਂ ਵਰਤ ਰੱਖਣਾ ਜਾਂ ਨੂੰਹ ਨੂੰ ਕਮਰੇ ਵਾੜਨ ਤੋਂ ਪਹਿਲਾਂ ਸ਼ਗਨ ਲੈਣਾ। ਪਰ ਮੈਨੂੰ ਪੈਸੇ ਦੀਆਂ ਗੱਲਾਂ ਤੋਂ ਸੱਚੀ ਚਿੜ ਆਉਣ ਲੱਗੀ ਸੀ। ਪਰ ਮੈਂ ਸਭ ਗੱਲਾਂ ਤੋਂ ਬਚਣ ਲਈ ਫੋਨ ਤੇ ਘੱਟ ਗੱਲ ਕਰਨੀ ਸ਼ੁਰੂ ਕਰ ਦਿੱਤੀ ਤੇ ਕੁਝ ਮੰਮੀ ਦਾ ਆਪਰੇਟ ਹੋਣ ਕਰਕੇ ਮੈਂ ਵਿਅਸਤ ਹੋ ਗਈ। ਪਰ ਲੋਕ ਕਹਿੰਦੇ ਹਨ ਕਿ ਜਦੋਂ ਬੰਦਾ ਜ਼ਿਆਦਾ ਖੁਸ਼ ਹੋਵੇ, ਉਸ ਦੀਆਂ ਖੁਸ਼ੀਆਂ ਨੂੰ ਨਜ਼ਰ ਲੱਗ ਜਾਂਦੀ ਹੈ, ਤੇ ਬਸ ਮੇਰੇ ਨਾਲ ਕੁਝ ਅਜਿਹਾ ਹੀ ਹੋਣ ਵਾਲਾ ਸੀ ਜਿਸ ਤੋਂ ਮੈਂ ਪੂਰੀ ਤਰ੍ਹਾਂ ਅਣਜਾਣ ਸੀ। ਤੋ ਦੋਸਤੋ, ਉਮੀਦ ਹੈ ਕਿ ਇੱਥੋਂ ਤੱਕ ਦੀ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਵੇਗੀ। ਅਗਲਾ ਭਾਗ ਜਾਣਨ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ।